ਯਮੀ। ਹਾਂਜੀ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੇ? ਅੱਜ ਆਪਾਂ ਸੋਚਦੇ ਹਾਂ ਕਿ French fries ਬਣਾਏ ਜਾਣ ਘਰੇ। ਘਰੇ French fries ਬਣਾ ਕੇ ਦਿਖਾਵਾਂਗੇ ਤੁਹਾਨੂੰ ਕਿੱਦਾਂ ਬਣਦੇ ਆ। ਤੇ ਤੁਸੀਂ ਵਲੋਗ ਵੇਖਣ ਦੇ ਸਾਰੇ ਜਣੇ, ਪਿਆਰ ਦੇਣ ਦੇ ਜੇ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਨਾਲੇ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਵਾਂਗੇ French fries ਕਿੱਦਾਂ ਬਣਦੇ ਆ। ਆਜੋ ਫਿਰ ਚੱਲਦੇ ਹਾਂ ਕਿਚਨ 'ਚ। ਆਲੂਆਂ ਨੂੰ ਆਪਾਂ ਲਿਆ ਤੇ ਆਲੂਆਂ ਨੂੰ ਧੋਤਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਧੋ ਕੇ ਫਿਰ ਆਲੂਆਂ ਦੀ ਮੁਰੰਮਤ ਕੀਤੀ। ਮੁਰੰਮਤ ਦਾ ਮਤਲਬ ਆਲੂ ਛਿੱਲੇ। ਆਲੂ ਛਿੱਲੇ ਆਪਾਂ ਤੇ ਆਲੂ ਛਿੱਲਦੇ ਛਿੱਲਦੇ ਨਾਲ ਆਪਾਂ ਗਾਣੇ ਸੁਣੇ। ਤੇ ਜਿਹੜੀਆਂ ਛਿੱਲਾਂ ਆਪਾਂ ਲਾਹੀਆਂ, ਇਹਨਾਂ ਨੂੰ ਆਪਾਂ ਧੁੱਪੇ ਸੁਕਾ ਕੇ ਉੱਤੇ ਲੂਣ ਲਾ ਕੇ ਤਲੀਏ ਤੇ ਬਹੁਤ ਸਵਾਦ ਬਣਦੀਆਂ ਮਿੱਤਰੋ। ਤੇ ਆਲੂਆਂ ਨੂੰ ਵਿੱਚੋਂ ਕਟਿੰਗ ਕੀਤੀ ਆਪਾਂ, ਵਿੱਚੋਂ ਉਹਨਾਂ ਨੂੰ ਚੀਰ ਫਾੜ ਕਰਕੇ ਤੇ ਉਹਨਾਂ ਦੀ ਆਪਾਂ ਕਟਿੰਗ ਕਰ ਲਈ। ਫਿੰਗਰਾਂ ਦੇ ਵਾਂਗੂ ਕਟਿੰਗ ਕੀਤੀ ਉਹਦੀ। ਆਹ ਆਹ, ਕਿਆ ਕਟਿੰਗ ਕਰਦਾ ਮੁੰਡਾ, ਕਿੱਡੀ ਸੋਹਣੀ ਕਟਿੰਗ ਕਰਦਾ ਮੁੰਡਾ। ਓਹੋ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਐਡੀ ਸੋਹਣੀ ਕਟਿੰਗ ਤੇ ਮੈਂ ਤੇ ਆ ਵੱਡੇ ਵੱਡੇ ਨਹੀਂ ਕਰ ਸਕੇ, ਐਡੀ ਸੋਹਣੀ ਕਟਿੰਗ ਕਰੀ ਜਾਂਦਾ ਮੁੰਡਾ। ਕਿਆ ਬਾਤ, ਕਿਆ ਬਾਤ ਹੈ ਮਿੱਤਰਾ, ਨਹੀਂ ਰੀਸਾਂ ਤੇਰੀਆਂ, ਨਹੀਂ ਰੀਸਾਂ। ਓਏ ਹੋਏ ਹੋਏ ਹੋਏ, ਕਿੱਦਾਂ ਚਾਕੂ ਚਲਾਉਂਦਾ ਹੈ, ਚਾਕੂ ਚਲਾਈ ਜਾਂਦਾ ਮੁੰਡਾ। ਵੇਖੀਂ ਮਿੱਤਰਾ, ਕਿਤੇ ਕੇਸ ਨਾ ਪਵਾ ਲਈਂ ਚਾਕੂ ਦਾ। ਸਾਰੇ ਆਲੂਆਂ ਨੂੰ ਆਪਾਂ ਕਟਿੰਗ ਕਰ ਲਈ ਤੇ ਫਿਰ ਆਪਾਂ ਕਿਚਨ 'ਚ ਗਏ। ਕਿਚਨ 'ਚ ਜਾ ਕੇ ਆਲੂਆਂ ਨੂੰ ਚੰਗੀ ਤਰ੍ਹਾਂ ਧੋਤਾ, ਕਟਿੰਗ ਕਰਕੇ ਉਹਨਾਂ ਨੂੰ ਧੋਣਾ ਬਹੁਤ ਜ਼ਰੂਰੀ ਹੈ। ਉਹਦਾ ਗੰਦ ਮੰਦ ਸਾਰਾ ਕੱਢਿਆ, ਗੰਦਾ ਪਾਣੀ ਜਾਣ ਦਿੱਤਾ, ਬਰਬਾਦ ਹੋਣ ਦਿੱਤਾ ਆਪਾਂ। ਉਹਨਾਂ ਨੂੰ ਚੰਗੀ ਤਰ੍ਹਾਂ ਧੋਤਾ। ਫਿਰ ਆਪਾਂ ਫਰਾਈ ਪੈਨ 'ਚ ਪਾਣੀ ਲਿਆ, ਪਾਣੀ ਦੇ ਵਿੱਚ ਪਾਇਆ ਲੂਣ, ਫਿਰ ਪਾਈ ਥੋੜ੍ਹੀ ਜਿਹੀ ਹਲਦੀ। ਇਹਦੇ ਨਾਲ ਐ ਵਧੀਆ ਰੰਗ ਆ ਜਾਂਦਾ ਉਹਨਾਂ ਦਾ। ਫਿਰ ਆਪਾਂ ਪਾਏ ਕਟਿੰਗ ਕੀਤੇ ਹੋਏ ਫਿੰਗਰਸ, ਉਹਨਾਂ ਨੂੰ ਆਪਾਂ ਉਬਾਲਣਾ ਹੈ।
5 ਤੋਂ 10 ਮਿੰਟ ਤੱਕ ਆਪਾਂ ਆਲੂਆਂ ਨੂੰ ਉਬਾਲਿਆ। ਆਹ ਹੈ, ਕਿਆ ਬਾਤ, ਕਿਆ ਬਾਤ ਹੈ ਮਿੱਤਰਾ, ਕਿਆ ਬਾਤ ਹੈ। ਨਹੀਂ ਰੀਸਾਂ ਤੇਰੀਆਂ, ਮੈਂ ਕਹੀ ਜਾਂਦਾ, ਨਹੀਂ ਰੀਸਾਂ ਤੇਰੀਆਂ। ਛਾਇਆ ਪਿਆ ਤੂੰ, ਹੈਂ। ਫਿਰ ਆਪਾਂ ਉਹ ਪਾਣੀ ਡੋਲ੍ਹਿਆ, ਪਾਣੀ ਡੋਲ੍ਹ ਕੇ ਆਲੂਆਂ ਨੂੰ ਠੰਡੇ ਪਾਣੀ ਨਾਲ ਧੋਣਾ। ਓਏ ਹੋਏ ਹੋਏ ਹੋਏ, ਕਿਹੜੀ ਚੀਜ਼ ਬਣਾਈ ਜਾਂਦਾ ਜ਼ਾਲਮਾ, ਐਡੀ ਜ਼ਬਰ ਚੀਜ਼। ਠੰਡੇ ਪਾਣੀ ਨਾਲ ਫਿਰ ਆਪਾਂ ਉਹਨਾਂ ਨੂੰ ਥੋੜ੍ਹਾ ਜਿਹਾ ਧੋਤਾ। ਮੈਂ ਨਾ ਰੰਗ ਚੈੱਕ ਕਰੋ ਤੁਸੀਂ ਆਲੂਆਂ ਦਾ, ਓਏ ਹੋਏ ਹੋਏ, ਐਡਾ ਸੋਹਣਾ ਰੰਗ। ਫਿਰ ਆਪਾਂ ਨੂੰ ਥਾਲੀ ਲਈ, ਥਾਲੀ ਦੇ ਵਿੱਚ ਪਰਨਾ ਪਾ ਕੇ ਤੇ ਉਹਨਾਂ ਨੂੰ ਥੋੜ੍ਹਾ ਜਿਹਾ, ਕੀ ਕਹਿੰਦੇ ਹੁੰਦੇ ਉਹਨੂੰ, ਹੱਥਾਂ ਦੇ ਨਾਲ ਸੁਕਾਉਣਾ ਆਪਾਂ ਆਲੂਆਂ ਨੂੰ। ਉਹਨਾਂ ਦੀ ਚੰਗੀ ਤਰ੍ਹਾਂ ਉਹਨਾਂ ਨੂੰ ਸੁਕਾਉਣਾ, ਐ ਲਿਸ਼ਕ ਪੁਸ਼ਕ ਉਹਨਾਂ ਦੀ ਪੂਰੀ ਐ ਕਰਨੀ। ਮੈਂ ਕਿਹਾ ਓਏ ਹੋਏ ਹੋਏ, ਚੰਗੀ ਤਰ੍ਹਾਂ ਉਹਨਾਂ ਨੂੰ ਚੰਗੀ ਤਰ੍ਹਾਂ ਕਚੋਲਣਾ ਵਿਚਾਰਿਆਂ ਨੂੰ, ਕਿ ਚੰਗੀ ਤਰ੍ਹਾਂ ਕਚੋਲ ਕਚਾਲ ਕੇ, ਸੁਕਾ ਸਕੂ ਕੇ ਮਤਲਬ। ਫਿਰ ਉਹ 'ਚ ਪਾਉਣਾ ਥੋੜ੍ਹਾ ਜਿਹਾ ਲੂਣ। ਓਏ ਹੋਏ, ਮੇਰਾ ਵੀਰ ਲੂਣ ਪਾਈ ਜਾਂਦਾ ਹੈ। ਲੂਣ ਪਾਤਾ, ਫਿਰ ਵਿੱਚ ਪਾਉਣਾ ਆਪਾਂ ਅਰਾਰੋਟ। ਕੀ ਪਾਉਣਾ ਆਪਾਂ? ਅਰਾਰੋਟ। ਅਰਾਰੋਟ ਮਿਕਸ ਕਰਦੇ ਹੋਏ ਫਿਰ ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਕਚੋਲਣਾ, ਫਿਰ ਕਚੂੰਬਰ ਕੱਢ ਦੇਣਾ ਉਹਨਾਂ ਦਾ। ਕਚੋਲੀ ਜਾਣਾ, ਕਚੋਲੀ ਜਾਣਾ, ਕਚੋਲੀ ਜਾਣਾ, ਮਿਕਸ ਕਰੀ ਜਾਣਾ, ਮਿਕਸ ਕਰੀ ਜਾਣਾ। ਮਿਕਸ ਕਰਕੇ ਫਿਰ ਅਗਲਾ ਸਟੈਪ ਦੱਸਦੇ ਹਾਂ ਤੁਹਾਨੂੰ ਕੀ ਕਰਨਾ ਹੈ। ਫਿਰ ਕੜਾਹੀ ਲੈਣੀ ਹੈ, ਕੜਾਹੀ ਦੇ ਵਿੱਚ ਰਿਫਾਇੰਡ ਪਾਉਣਾ ਹੈ ਮੇਰੇ ਵੀਰਿਓ। ਰਿਫਾਇੰਡ ਪਾਤਾ ਮੁੰਡੇ ਨੇ। ਫਿਰ ਰਿਫਾਇੰਡ ਨੂੰ ਥੋੜ੍ਹਾ ਜਿਹਾ ਗਰਮ ਕਰਨਾ ਹੈ, ਥੋੜ੍ਹਾ ਨਹੀਂ, ਪੂਰਾ ਗਰਮ ਕਰਨਾ ਹੈ। ਰਿਫਾਇੰਡ ਨੂੰ ਗਰਮ ਕੀਤਾ ਹੈ ਪੂਰਾ ਮੁੰਡੇ ਨੇ, ਤੇ ਫਿਰ ਵਿੱਚ ਪਾਉਣੇ ਨੇ ਫਿੰਗਰਸ। ਮੈਂ ਨਾ ਜਿਹੜੀ ਚੀਜ਼ ਤੂੰ ਬਣਾਈ ਜਾਂਦਾ ਨਾ ਮੁੰਡਿਆ, ਓਏ ਹੋਏ, ਕਮਾਲ ਹੀ ਕਰੀ ਜਾਂਦਾ। ਫਿਰ ਆਪਾਂ ਨੂੰ ਖਾਣ 'ਚ ਵੀ ਤਾਂ ਸਵਾਦ ਲੱਗਣੇ ਚਾਹੀਦੇ ਨਾ। ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਰਾੜ੍ਹਿਆ ਤੇ ਕੱਚੇ, ਮਤਲਬ ਕੱਚੇ ਕਰਕੇ ਆਪਾਂ ਇੱਕ ਪਲੇਟ 'ਚ ਪਾ ਲਏ। ਫਿਰ ਹੌਲੀ ਹੌਲੀ ਸਾਰੇ ਆਪਾਂ ਇੱਦਾਂ ਹੀ ਕਰਨਾ।
ਸਾਰਿਆਂ ਨੂੰ ਪਹਿਲਾਂ ਰਾੜ ਕੇ ਥੋੜ੍ਹਾ ਜਿਹਾ ਤੇ ਕੱਚੇ ਕਰਕੇ ਰੱਖ ਲੈਣੇ ਆ। ਕੱਚੇ ਆਪਾਂ ਤਾਂ ਕਰੀਦੇ ਆ ਕਿ ਉਹ ਢਿੱਲੇ ਨਹੀਂ ਪੈਂਦੇ। ਜੇ ਉੱਦਾਂ ਆਪਾਂ ਇੱਦਾਂ ਹੀ ਕੱਢ ਲਾਂਗੇ ਨਾ, ਢਿੱਲੇ ਪੈ ਜਾਣਾ ਤੇ ਉਹ ਕੰਮ ਆਪਾਂ ਹੋਣ ਨਹੀਂ ਦੇਣਾ। ਇਹਨਾਂ ਨੂੰ ਕੱਚੇ ਕਰ ਲੈਣਾ ਹੈ, ਫਿਰ ਥੋੜ੍ਹੇ ਜਿਹੇ ਠੰਡੇ ਕਰਨੇ ਆ। ਠੰਡੇ ਕਰਕੇ ਫਿਰ ਤੁਹਾਨੂੰ ਦੱਸਦੇ ਅੱਗੇ ਨਹੀਂ ਕਾਹਲੇ ਨਹੀਂ ਪੈਣਾ ਆਪਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਗਰਮੀ ਦੇ ਨਾਲ ਕਚੂੰਬਰ ਮੇਰਾ ਹੀ ਬਣ ਗਿਆ, ਪਰ ਖਾਣੇ ਵੀ ਤੇ ਹੈਗੇ ਆ ਨਾ। ਕੌਣ ਖਰਚਦਾ ਰਵੇ ਪੈਸੇ? ਇੰਨੇ ਪੈਸੇ ਨਹੀਂ ਹੈਗੇ ਆਪਣੇ ਕੋਲ। ਫਿਰ ਆਪਾਂ ਇੱਕ ਥਾਲੀ 'ਚ ਕੱਢ ਲਿਆ ਉਹਨਾਂ ਨੂੰ। ਫਿਰ ਅੱਗੇ ਉਹ ਸਟੈਪ ਕਰਨਾ, ਸਾਰੇ ਆਪਾਂ ਤਲ ਕੇ ਕੱਚੇ ਕਰਕੇ ਰੱਖ ਲੈਣੇ ਆ। ਫਿਰ ਆਪਾਂ ਜੇ ਮਿੱਤਰੋ ਜਿਹੜੇ ਕੱਚੇ ਕੀਤੇ ਹੋਏ, ਉਹਨਾਂ ਨੂੰ ਪੱਕੇ ਕਰਨ ਵਾਸਤੇ ਆਪਾਂ ਤੇਲ ਦੇ ਵਿੱਚ ਪਾਇਆ ਤੇ ਉਹਨਾਂ ਨੂੰ ਫਿਰ ਪੱਕਿਆਂ ਕੀਤਾ। ਪੱਕੇ ਕਰੀ ਗਏ, ਕਰੀ ਗਏ ਤੇ ਬਾਅਦ 'ਚ ਜਿਹੜਾ ਖਾਣ ਦਾ ਸਵਾਦ ਉਹਨਾਂ ਨੇ, ਓਏ ਹੋਏ, ਛੱਡ ਹੀ ਗੱਲਾਂ। ਮੈਂ ਕਹਿੰਦਾ ਮੁੰਡੇ ਨੇ ਕਿਆ ਕਮਾਲ ਕਰ ਛੱਡੀ ਹੈ, ਐਡੀ ਸੋਹਣੀ ਚੀਜ਼ ਬਣਾ ਛੱਡੀ ਹੈ ਨਾ, ਐਡੀ ਸਵਾਦ, ਨਜ਼ਾਰਾ ਆ ਗਿਆ, ਨਜ਼ਾਰਾ।